Ludhiana ਸ਼ਹਿਰ ਦੇ ਵਿੱਚ ਕਿਸ ਤਰੀਕੇ ਨਾਲ ਸ਼ਰਾਰਤੀ ਅਨਸਰ ਬੇਖੌਫ ਹੋ ਗਏ ਨੇ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਢਾਬਾ ਸੰਚਾਲਕ ਤੇ ਨਸ਼ੇ ਦੇ ਵਿੱਚ ਧੁੱਤ ਨੌਜਵਾਨਾਂ ਨੇ ਹਮਲਾ ਕਰ ਦਿੱਤਾ। ਸੋ ਤਸਵੀਰਾਂ Ludhiana ਦੇ ਰਾਹੋਂ ਰੋਡ ਸਥਿਤ ਇੱਕ ਢਾਬੇ ਸੰਚਾਲਕ ਦੇ ਨਾਲ ਜੁੜੀਆਂ ਹੋਈਆਂ ਨੇ, ਜਿਸ ਤੇ ਕੁਝ ਯੁਵਕਾਂ ਨੇ, ਯਾਨੀ ਕਿ ਨੌਜਵਾਨਾਂ ਨੇ ਬੇਖੌਫ ਹੋ ਕੇ ਹਮਲਾ ਕੀਤਾ ਹੈ। ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ 10 ਤੋਂ 15 ਨੌਜਵਾਨ ਢਾਬਾ ਸੰਚਾਲਕ ਨੂੰ ਕਿਸ ਤਰੀਕੇ ਨਾਲ ਪਹਿਲਾਂ ਘੇਰਦੇ ਨੇ, ਬਾਅਦ ਵਿੱਚ ਕੁੱਟਮਾਰ ਕੀਤੀ ਜਾਂਦੀ ਹੈ। ਸੋ ਪੀੜਿਤ ਨੇ ਦੱਸਿਆ ਕਿ ਉਹ ਆਪਣਾ ਢਾਬਾ ਬੰਦ ਕਰਕੇ ਜਾ ਰਿਹਾ ਸੀ, ਉਸੇ ਵੇਲੇ ਨਸ਼ੇ ਵਿੱਚ ਧੁੱਤ ਇੱਕ ਨੌਜਵਾਨ ਉੱਥੇ ਪਹੁੰਚਿਆ, ਰੋਟੀ ਮੰਗਣ ਲੱਗਾ। ਸਤਪਾਲ ਨੇ ਦੱਸਿਆ ਕਿ ਉਸਨੇ ਨੌਜਵਾਨ ਨੂੰ ਕਿਹਾ ਕਿ ਢਾਬਾ ਬੰਦ ਹੋ ਚੁੱਕਾ ਹੈ, ਤੁਸੀਂ ਕਿਸੇ ਹੋਰ ਥਾਂ ਤੋਂ ਲੈ ਲਓ, ਲੇਕਿਨ ਇਸ ਗੱਲ ਤੇ ਨੌਜਵਾਨ ਭੜਕ ਗਿਆ ਅਤੇ ਲੜਾਈ ਕਰਨ ਲੱਗਾ। ਸਤਪਾਲ ਦੇ ਮੁਤਾਬਕ ਨੌਜਵਾਨ ਨਸ਼ੇ ਦੀ ਹਾਲਤ ਵਿੱਚ ਗਾਲੀ ਗਲੋਚ ਕਰਨ ਲੱਗਾ, ਧਮਕੀਆਂ ਦੇਣ ਲੱਗਾ। ਸਤਪਾਲ ਨੇ ਮਾਮਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਜਦੋਂ ਆਪਣੀ ਮਾਂ ਦੇ ਨਾਲ ਘਰ ਵੱਲ ਨੂੰ ਜਾ ਰਿਹਾ ਸੀ, ਉਸੇ ਵੇਲੇ ਅਗਲੇ ਮੋੜ ਤੇ ਨੌਜਵਾਨ ਨੇ ਆਪਣੇ 10 ਤੋਂ 15 ਸਾਥੀਆਂ ਦੇ ਨਾਲ ਉੱਥੇ ਪਹੁੰਚ ਗਿਆ ਅਤੇ ਦੋਹਾਂ ਤੇ ਹਮਲਾ ਕਰ ਦਿੱਤਾ। ਸੋ CCTV ਫੁਟੇਜ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਹਮਲਾਵਰਾਂ ਨੇ ਸਤਪਾਲ ਨੂੰ ਚਾਰੋਂ ਪਾਸਿਓਂ ਘੇਰਿਆ ਤੇ ਬਾਅਦ ਵਿੱਚ ਉਸ ਨੂੰ ਕਿਸ ਤਰੀਕੇ ਨਾਲ ਕੁੱਟਿਆ। ਸੋ ਜਦ ਉਸ ਦੇ ਪਿਤਾ ਉਸ ਨੂੰ ਬਚਾਉਣ ਪਹੁੰਚੇ ਤਾਂ ਉਹਨਾਂ ਤੇ ਵੀ ਹਮਲਾ ਕੀਤਾ ਗਿਆ। ਇੱਥੋਂ ਤੱਕ ਸਤਪਾਲ ਦੀ ਮਾਂ ਤੇ ਵੀ ਧੱਕਾ ਮੁੱਕੀ ਹੈ ਜਿਹੜੀ ਉਸ ਨਾਲ ਕੀਤੀ ਗਈ ਅਤੇ ਉਸ ਨੂੰ ਸੱਟਾਂ ਵੀ ਲੱਗੀਆਂ ਨੇ। ਸੋ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਇਹ ਸ਼ਿਕਾਇਤ ਥਾਣਾ ਬਸਤੀ ਜੋਧੇਵਾਲ ਦੇ ਵਿੱਚ ਦਰਜ ਕਰਵਾਈ ਗਈ ਹੈ, ਲੇਕਿਨ ਅਜੇ ਤੱਕ ਕੋਈ ਵੀ FIR ਨਹੀਂ ਹੋਈ, ਨਾ ਹੀ ਕਿਸੇ ਆਰੋਪੀ ਤੇ ਕਾਰਵਾਈ ਕੀਤੀ ਗਈ ਹੈ।
ਕੀ ਜੀ?
ਮੇਰਾ ਜੀ ਜਤਿੰਦਰ ਕੁਮਾਰ ਆ ਜੀ।
ਜਤਿੰਦਰ ਜੀ, ਇਹ ਵਿਅਕਤੀ ਦੇ ਨਾਲ ਗੇਲੇਵਾਰ ਮਾਰਕੁੱਟ ਹੋਈ ਹੈ।
ਬਿਲਕੁਲ ਜੀ ਬਿਲਕੁਲ, ਇਹ ਨਾ ਮੇਰਾ ਦੋਸਤ ਹੀ ਹੈ। ਇਹ ਬਹੁਤ ਮਿਹਨਤੀ ਮੁੰਡਾ ਹੈ। ਰਾਤ ਨੂੰ 12-1 ਵਜੇ ਤੱਕ ਢਾਬੇ ਤੇ ਕੰਮ ਕਰਦਾ। ਹਾਰਡ ਵਰਕ ਕੰਮ ਕਰਦੇ ਹੋਏ ਵੀ ਇਸ ਬੰਦੇ ਨੇ ਇੰਨੀ ਨਜਾਇਜ਼ ਹੋ ਗਈ, ਪ੍ਰਵਾਸੀ ਬੰਦਿਆਂ ਨੇ ਆ ਕੇ ਇੱਥੇ ਹਮਲਾ ਕਰਤਾ। ਤੁਸੀਂ ਵੀਡੀਓ ਤੁਹਾਨੂੰ ਦੇਖ ਹੀ ਲਈ ਤੁਸੀਂ ਕਿਸ ਤਰੀਕੇ ਨਾਲ ਤੇ ਕਿੰਨਾ ਹਮਲਾ ਹੋਇਆ ਤੇ ਮਤਲਬ ਕਿ ਜੇ ਕਿਸੇ ਸ਼ਰਾਬੀ ਬੰਦੇ ਨੂੰ ਰੋਕਤਾ ਉਹ ਤੇ ਉਸ ਤੋਂ ਬਾਅਦ ਉਹ 15-20 ਬੰਦੇ ਲਿਆ ਕੇ ਇਹਨਾਂ ਨੂੰ ਬੰਦਿਆਂ ਨੂੰ ਆਪਣੇ ਨੂੰ ਕੁੱਟਣਾ ਸ਼ੁਰੂ ਕਰਦਾ, ਉਹ ਵੀ ਪ੍ਰਵਾਸੀ ਬੰਦੇ। ਇੰਨੇ ਹੌਸਲੇ ਵੱਧ ਚੁੱਕੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆ ਕਿ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਇਹਨਾਂ ਚੀਜ਼ਾਂ ਨੂੰ ਇਹਨਾਂ ਦੇ ਹੌਸਲੇ ਨਾਲ ਅੱਗੇ ਵਧਣ ਜਾਂ ਤਾਂ ਕਿ ਜੋ ਵੀ ਪੰਜਾਬੀ ਬੰਦਾ ਕਮ ਸੇ ਕਮ ਜਿਹੜਾ ਮਿਹਨਤ ਕਰਦਾ ਉਹਨਾਂ ਦਾ ਰੋਜ਼ਗਾਰ ਨਾ ਖੋਇਆ ਜਾਵੇ। ਹੁਣ ਇਹਦੇ ਸੱਟ ਜ਼ੋਰ ਨਾਲ ਲੱਗ ਜਾਂਦੀ, ਕਿ ਰੱਬ ਨਾ ਕਰੇ ਤਾਂ ਇਹ ਬੰਦਾ ਘਰ ਦਾ ਇਕਲੌਤਾ ਬੰਦਾ ਸਾਂਭਣ ਵਾਲਾ ਪਰਿਵਾਰ ਨੂੰ, ਮਦਰ ਫਾਦਰ ਨਾਲ ਤੁਰੇ ਫਿਰਦੇ। ਜਦ ਬੰਦੇ ਨੇ ਕੋਈ ਨਸ਼ਾ ਕੀਤਾ, ਹਾਂ ਜੀ ਲੂਜ਼ ਟਾਕ ਕੀਤਾ, ਬਟ ਉਹਨਾਂ ਨੇ 15-20, ਦੇਖਿਓ ਤੁਸੀਂ ਵੀਡੀਓ ਦੇ ਵਿੱਚ ਕਿ ਕਿੱਦਾਂ ਉਹਨਾਂ ਦਾ ਇਹਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਦੇ ਪੈਸੇ ਉੱਤੇ ਡਿੱਗ ਪਏ, ਉਹ ਸਾਰਾ ਉਹ ਨੁਕਸਾਨ, ਸਾਰੀ ਮਿਹਨਤ ਮਿੱਟੀ ਹੋ ਗਈ ਉਸ ਦਿਨ ਦੀ। ਪਲੱਸ ਆ ਦੇਖੋ ਟਾਂਕੇ ਕਿੰਨੇ ਲੱਗੇ ਤੇ ਛੁਰੇ ਤੱਕ ਉਹਨਾਂ ਨੇ ਲੈ ਕੇ ਆਏ ਸੀ ਕਿਰਚਾਂ। ਮੈਂ ਬਸ ਪ੍ਰਸ਼ਾਸਨ ਅੱਗੇ ਇਹੀ ਅਪੀਲ ਕਰਦਾ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬਾਕੀ ਤੁਸੀਂ ਆਪ ਤੁਸੀਂ ਦੇਖ ਲਓ ਇੱਕ ਵਾਰ, ਤੁਸੀਂ ਵੀ ਮੀਡੀਆ ਤੇ ਆ, ਤੁਸੀਂ ਵੀ ਥੋੜਾ ਜ਼ਰੂਰ ਇਹਨਾਂ ਦੀ ਸਪੋਰਟ ਕਰੋ।
ਠੀਕ ਹੈ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਨਾਮ ਸਿੰਘ ਖਾਲਸਾ, ਪਿੰਡ ਕੱਕਾ, ਜ਼ਿਲ੍ਹਾ Ludhiana ਤੋਂ। ਜਿਵੇਂ ਕਿ ਆ ਤੁਸੀਂ ਹੁਣੇ ਇਹਨਾਂ ਦੀ ਗੱਲ ਸੁਣੀ ਹੈ, ਘਟਨਾ ਦੀ ਜਾਣਕਾਰੀ ਦਿੱਤੀ ਇਹਨਾਂ ਨੇ, ਤੇ ਇਹ ਹੈਲਪ ਵਾਸਤੇ ਸਾਡੇ ਕੋਲੇ ਆਏ ਸੀਗੇ, ਮੇਰੇ ਕੋਲੇ ਤੇ ਭਾਈ ਸਾਹਿਬ ਨੇ ਸਾਡੇ ਜਤਿੰਦਰ ਜੀ ਇਹਨਾਂ ਦੇ ਕੋਲੇ। ਤੇ ਮਾਤੜ ਬੰਦੇ ਨੇ, ਦਿਹਾੜੀਦਾਰ ਹੀ ਆਪਾਂ ਕਹਿ ਸਕਦੇ ਹਾਂ, ਕੋਈ ਖਾਸ ਐਡਾ ਕਾਰੋਬਾਰ ਨਹੀਂ ਹੈ।
ਹਾਂ ਹਾਂ।
ਤੇ ਚਲੋ ਸਾਨੂੰ ਇਹਨਾਂ ਨੇ ਦੱਸੀ ਘਟਨਾ, ਉਹ ਦੇਖੀ ਅਸੀਂ, ਵੀਡੀਓ ਵੀ ਦੇਖੀ ਹੈ, ਤੇ ਉਹਦੇ ਵਿੱਚ ਦੇਖ ਕੇ ਬਹੁਤ ਤਰਸ ਰਹਿਮ ਆਉਂਦਾ ਹੈ, ਬੰਦੇ ਦਾ ਸਿਰ ਸੁਰ ਸਾਰਾ ਪਾੜਤਾ। ਜਿੰਨਾ ਕਿ ਮੈਂ ਇਹਨੂੰ ਮੁੰਡੇ ਨੂੰ ਜਾਣਦਾ ਆ, ਵਧੀਆ ਵਿਚਾਰਾ ਇਹ ਕੰਮਕਾਰ ਵਾਲਾ, ਕੋਈ ਨਸ਼ਾ ਨਹੀਂ ਕਰਦਾ, ਸਾਊ ਮੁੰਡਾ ਹੈ, 5-6 ਸਾਲ ਤੋਂ ਮੇਰੇ ਧਿਆਨ 'ਚ ਹੈ। ਤੇ ਉਹ ਪ੍ਰਵਾਸੀ ਹੈਗੇ ਨੇ ਜੀ, ਵਿਗੜੇ ਹੋਏ ਪ੍ਰਵਾਸੀ ਜਿਨ੍ਹਾਂ ਨੂੰ ਕਹਿੰਦੇ ਆ, ਨਸ਼ੇੜੀ। ਤੇ ਸਾਡਾ ਪ੍ਰਸ਼ਾਸਨ ਦੇਖ ਲਓ ਤੁਸੀਂ ਵੀ, ਜੇ ਆਪਣੀ ਕਾਰਵਾਈ ਧਿਆਨ ਨਾਲ ਕਰਦਾ ਹੋਵੇ ਤੇ ਸ਼ਾਇਦ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਹੀ ਨਹੀਂ।
ਹੋਣੀ ਨਹੀਂ ਸਹੀ।
ਇਹ ਘਟਨਾਵਾਂ ਦੇ ਵਿੱਚ ਤੁਸੀਂ ਦੇਖੋਗੇ ਆਏ ਦਿਨ ਵਾਧਾ ਹੋ ਰਿਹਾ ਹੈ, ਅੱਗੇ ਹੋਰ ਵੱਧ ਜਾਣੀ ਹੈ। ਜੋ ਵੀ ਕੋਈ ਬਾਹਰੋਂ ਆਉਂਦਾ ਹੈ ਉਹਦੀ ਨਾ ਤਾਂ ਕੋਈ ਵੈਰੀਫਿਕੇਸ਼ਨ ਹੁੰਦੀ ਹੈ ਇੱਥੇ ਆਪਣੇ, ਤੇ ਜ਼ਿਆਦਾਤਰ ਤੁਸੀਂ ਵੀ ਜਾਣਦੇ ਹੋ ਵੀ ਜਿਹੜੇ ਕ੍ਰਿਮੀਨਲ ਲੋਕ ਨੇ ਉਹੀ ਆਪਦਾ ਘਰ-ਬਾਰ ਛੱਡ ਕੇ ਜਦੋਂ ਉੱਧਰ ਕੋਈ ਵੱਡਾ ਕ੍ਰਾਈਮ ਹੋ ਜਾਂਦਾ ਹੈ, ਅਗਲੇ ਭੱਜੇ ਆਉਂਦੇ ਇੱਧਰ, ਇੱਧਰ ਆ ਕੇ ਫਿਰ ਜਿਹੜਾ ਉਹਨਾਂ ਦਾ ਰੰਗ ਆ ਉਹਨਾਂ ਨੇ ਉਹ ਦਿਖਾਉਣਾ ਹੀ ਹੁੰਦਾ, ਤੇ ਉਦੋਂ ਉਹਦੇ ਨਾਲ ਹੀ ਸੰਬੰਧਿਤ ਇਹ ਘਟਨਾ ਹੈ। ਨਹੀਂ ਤਾਂ ਇਹ ਇਕੱਲਾ ਜਾਣਾ ਨਹੀਂ ਤਾਂ ਇਕੱਲੇ ਨੂੰ ਇੰਨੇ 20 ਜਣੇ ਇਕੱਠੇ ਹੋ ਕੇ ਮਾਰਨ, ਐਡਾ ਕਿਹੜਾ ਇਹਨੇ ਕੋਈ ਉਹਨਾਂ ਦੀ ਮੰਨ ਲਓ ਵੀ ਕੋਈ ਲੁੱਟ ਮਾਰ ਕਰਤੀ ਜਾਂ ਜ਼ਮੀਨ ਦੱਬ ਲਈ ਜਾਂ ਕੋਈ ਐਡਾ ਹੀ ਕਿਹੜੀ ਰੰਜਿਸ਼ ਹੈ ਵੀ ਜਿਹੜੀ ਇੰਨੀ ਭਿਆਨਕ ਰੰਗ ਲੈ ਗਈ, ਉਹ ਤਾਂ ਇਹਨੂੰ ਜਾਨ ਤੋਂ ਹੀ ਮਾਰ ਦਿੰਦੇ ਇਸ ਹਿਸਾਬ।
ਲੱਗਦਾ ਨਹੀਂ ਇਸ ਤਰੀਕੇ ਨਾਲ ਫਿਰ ਕਾਰੋਬਾਰ ਕਰਨਾ ਔਖਾ ਹੋਊਗਾ ਪੰਜਾਬ ਦੇ ਵਿੱਚ, ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਨੇ?
ਬਿਲਕੁਲ ਜੀ ਬਿਲਕੁਲ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਗਵਰਨਮੈਂਟ ਨੇ ਧਿਆਨ ਨਾ ਦਿੱਤਾ, ਮੇਰੇ ਕਹਿਣ ਦੇ ਮੁਤਾਬਕ ਆ ਸਕਦੇ ਆ। ਜਿੱਦਾਂ ਕਿ ਪਿੱਛੇ ਜੇ ਵਿਵਾਦ ਚੱਲ ਰਿਹਾ ਸੀਗਾ ਵੀ ਇਹਨਾਂ ਨੂੰ ਆਉਣ ਨਾ ਦਿਓ, ਐ ਅਸੀਂ ਕਹਿੰਦੇ ਵੀ ਠੀਕ ਹੈ, ਭਾਰਤ ਇੱਕ ਦੇਸ਼ ਹੈ, ਆ ਸਕਦੇ ਆ, ਪਰ ਕਿਸੇ ਕਾਨੂੰਨ ਦੇ ਤਹਿਤ ਕਿਸੇ ਦਾਇਰੇ ਦੇ ਵਿੱਚ ਆ ਸਕਦੇ ਆ, ਤੇ ਐਵੇਂ ਹੀ ਆਵਾਗੌਣੀ ਆ ਸਕਦੇ ਆ। ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਹੈ ਜਿਹੜੀ ਬਹੁਤ ਲਾਜ਼ਮੀ ਹੈ। ਗਵਰਨਮੈਂਟ ਨੂੰ ਅਪੀਲ ਹੈ ਸਾਡੀ, ਹੱਥ ਜੋੜ ਕੇ ਅਪੀਲ ਹੈ ਵੀ ਜਿਹੜੀ ਇਹਨਾਂ ਦੀ ਵੈਰੀਫਿਕੇਸ਼ਨ ਹੈ, ਇਹਨਾਂ ਦਾ ਪਿਛਲਾ ਰਿਕਾਰਡ ਹੈ ਜਿਹੜਾ, ਉਹਨੂੰ ਪੂਰੇ ਤਹਿ ਨਾਲ ਪੂਰੇ ਤਰੀਕੇ ਦੇ ਨਾਲ ਚੈੱਕ ਕਰਕੇ ਥਾਣੇ ਦੇ ਕੋਲੇ ਡਿਟੇਲ ਹੋਵੇ, ਜਾਂ ਪਿੰਡ ਦੇ ਸਰਪੰਚ ਕੋਲੇ ਜਾਂ ਸ਼ਹਿਰ ਦੇ ਕੌਂਸਲਰ ਕੋਲੇ ਇਹਨਾਂ ਦੀ ਡਿਟੇਲ ਜਾਣਕਾਰੀ ਹੋਵੇ ਵੀ ਪਿੱਛੋਂ ਇਹ ਕਿੱਦਾਂ ਦੇ ਆ, ਕੀ ਕਰਕੇ ਆਏ। ਇਹ ਬੇਨਤੀ ਮੇਰੀ ਗਵਰਨਮੈਂਟ ਅੱਗੇ ਹੈ ਔਰ ਧਿਆਨ ਦੇਣ ਇਸ ਤੇ।
ਪੁਲਿਸ ਵੱਲੋਂ ਹੁਣ ਕੋਈ ਕਾਰਵਾਈ ਕੀਤੀ ਹੈ? ਸੁਖਪਾਲ ਦੇ ਇੰਨੀਆਂ ਸੱਟਾਂ ਮਾਰੀਆਂ ਨਜਾਇਜ਼, 10 ਤੋਂ 15 ਲੜਕੇ ਨਜ਼ਰ ਆ ਰਹੇ ਆ, ਵੀਡੀਓ ਵਿੱਚ ਦੇਖਿਆ ਜਾ ਰਿਹਾ, ਤੇ ਇਸ ਵੱਲੋਂ ਤਾਂ ਕੋਈ ਉਹਨਾਂ ਨਾਲ ਲੁੱਟ ਕੋਈ ਕੁੱਟਮਾਰ ਵੀ ਨਹੀਂ ਕੀਤੀ ਗਈ, ਤੇ ਇਸ ਦੌਰਾਨ ਇਹਦੇ ਨਾਲ ਚਲੋ ਮਾਰ ਕੁੱਟ ਉਹਨਾਂ ਨੇ ਕੀਤੀ ਸਿਰਫ ਇੱਕ ਖਾਣਾ ਨਾ ਦੇਣ ਕਰਕੇ, ਤੇ ਉਲਟੋ ਇਹਨਾਂ ਨਾਲ ਹੀ ਜਿਹੜਾ ਲੁੱਟ ਵੀ ਹੋਈ ਹੈ, ਪੈਸਿਆਂ ਦੀ ਵੀ ਦੱਸੀ ਜਾ ਰਹੀ ਲੁੱਟ ਹੋ ਗਈ ਹੈ।
ਜੀ। ਨਹੀਂ ਜੀ ਜੀ।
ਦੇਖੋ, ਜਿੱਥੇ ਤੱਕ ਮੇਰਾ ਸੋਚਣ ਦਾ ਨਜ਼ਰੀਆ ਹੈ, ਮੈਂ ਤਾਂ ਇਹ ਤੱਤ ਕੱਢਿਆ ਇਸ ਗੱਲ ਤੋਂ, ਇਸ ਘਟਨਾ ਤੋਂ ਵੀ ਉਹ ਮੇਰੇ ਖਿਆਲ ਨਾਲ ਵੀ ਇਸ ਏਰੀਏ ਦੇ ਵਿੱਚ ਆਪਦੀ ਗੁੰਡਾਗਰਦੀ ਜਿੱਦਾਂ ਹੁੰਦੀ ਆ ਵੀ ਦੱਸਣਾ ਲੋਕਾਂ ਨੂੰ ਵੀ ਭਾਈ ਅਸੀਂ ਇੱਥੇ ਤੇ ਡੌਨ ਆ, ਠੀਕ ਆ, ਵੀ ਸਾਡੇ ਤੋਂ ਡਰ ਕੇ ਰਹੋ। ਮੇਰੇ ਹਿਸਾਬ ਨਾਲ ਤਾਂ ਉਹਨਾਂ ਦਾ ਟਾਰਗੇਟ ਸਿਰਫ ਇੰਨਾ ਕੁ ਹੀ ਆ ਵੀ ਅਸੀਂ ਏਰੀਏ ਦੇ ਵਿੱਚ ਦੱਸੀਏ ਵੀ ਭਾਈ ਸਾਡਾ ਇੱਥੇ ਰਾਜ ਚੱਲਦਾ, ਵੀ ਸਾਡੇ ਤੋਂ ਡਰ ਕੇ ਰਹੋ। ਜੇ ਅਸੀਂ 12 1 ਵਜੇ 2 ਵਜੇ ਆਈਏ, ਜੇ ਅਸੀਂ ਆਰਡਰ ਮਾਰਤਾ ਵੀ ਆਹ ਚੀਜ਼ ਬਣਾਓ ਤੇ ਤੁਸੀਂ ਚੁੱਪ ਕਰਕੇ ਬਣਾ ਕੇ ਬੰਦਿਆਂ ਵਾਂਗੂ ਸਾਨੂੰ ਖਵਾਓ। ਉਹਨਾਂ ਦੀ ਜਿਹੜੀ ਸੋਚ ਮੇਰਾ ਖਿਆਲ ਆ ਵੀ ਇੱਥੇ ਕੁ ਤੱਕ ਹੈ, ਨਹੀਂ ਤਾਂ ਕੋਈ ਮੈਂ ਤਾਂ ਕਦੇ ਇਸ ਤਰ੍ਹਾਂ ਦੀ ਪਹਿਲਾਂ ਘਟਨਾ ਦੇਖੀ ਨਹੀਂ ਵੀ ਰੋਟੀ ਤੋਂ ਮਨਾ ਕਰਨ ਤੇ ਕੋਈ ਬੰਦਾ ਇਦਾਂ ਲੜਨ ਲੱਗ ਜਾਵੇ, ਕੁੱਟਣ ਲੱਗ ਜਾਵੇ, ਪੈਸੇ ਖੋਹ ਕੇ ਲੈ ਜਾਵੇ।
ਕੀ ਮੰਗ ਕੀ ਕਰਦੇ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਸ ਮਾਮਲੇ 'ਚ?
ਪ੍ਰਸ਼ਾਸਨ ਤੋਂ ਇਸ ਮਾਮਲੇ 'ਚ ਇਹੀ ਮੰਗ ਕਰਦਾ ਜੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਤੇ ਕਾਨੂੰਨ ਵਿਵਸਥਾ ਨੂੰ ਲਾਗੂ ਕੀਤਾ ਜਾਵੇ। ਜਿਹੜੇ ਇਸ ਤਰ੍ਹਾਂ ਦੇ ਸ਼ਰੀਫ ਸਾਊ ਲੋਕ ਨੇ, ਉਹਨਾਂ ਦੀ ਜਿਹੜੀ ਸੁਰੱਖਿਆ ਹੈ ਉਹਨੂੰ ਯਕੀਨੀ ਬਣਾਇਆ ਜਾਵੇ। ਔਰ ਦੂਸਰੀ ਗੱਲ ਹੈ ਜੀ ਵੀ ਜੇ ਹਜੇ ਵੀ ਕਾਨੂੰਨ ਆਪਦਾ ਕੰਮ ਇੱਥੇ ਵੀ ਨਹੀਂ ਕਰਦਾ ਤੇ ਇਹਦੇ ਨਾਲ ਲੋਕਾਂ ਦਾ ਜਿਹੜਾ ਕਾਨੂੰਨ ਪ੍ਰਤੀ, ਸਰਕਾਰ ਪ੍ਰਤੀ ਜਿਹੜਾ ਭਰੋਸਾ ਆ ਉਹ ਖਤਮ ਵੀ ਹੁੰਦਾ ਔਰ ਦਿਨ ਬ ਦਿਨ ਘਟਦਾ ਵੀ ਹੈ। ਸੋ ਬੇਨਤੀ ਹੈ ਮੇਰੀ ਵੀ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਵੀ ਵੀ ਇਸ ਦੇ ਉੱਤੇ ਗੌਰ ਕਰੇ ਔਰ ਇਹਨੂੰ ਬਣਦਾ ਇਨਸਾਫ ਮੁੰਡੇ ਨੂੰ ਦਿੱਤਾ ਜਾਵੇ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।